ਸਾਨੂੰ ਹਰ ਚੀਜ਼ ਦਾ ਬਾਹਰੋਂ ਪਤਾ ਹੁੰਦਾ ਹੈ। ਸਾਨੂੰ ਗੱਡੀ ਦੇ ਬਾਰੇ ਵੀ ਪਤਾ ਹੈ, ਵਧੀਆ ਗੱਡੀ ਕਿਹੜੀ ਹੈ, ਕਿਸ ਤਰ੍ਹਾਂ ਕੰਮ ਕਰਦੀ ਹੈ, ਕਿਹੜੀ ਹੈ, ਮੋਬਾਈਲ ਕਿਹੜਾ ਸਭ ਤੋਂ ਵਧੀਆ ਹੈ, ਕਿਹੜੀ ਕਿਹੜੀ ਚੀਜ਼, ਹਰ ਚੀਜ਼ ਲੇਟੈਸਟ ਟੈਕਨੋਲੋਜੀ ਦਾ ਸਾਨੂੰ ਪਤਾ ਹੈ। ਤੇ ਜੇ ਨਹੀਂ ਪਤਾ ਤੇ ਸਿਰਫ ਆਪਣੇ ਸਰੀਰ ਦੇ ਬਾਰੇ ਹੀ ਨਹੀਂ ਸਾਨੂੰ ਪਤਾ ਕਿ ਸਤਿਗੁਰਾਂ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਇਹ ਮੈਕੈਨਿਜ਼ਮ ਸਾਡੇ ਸਰੀਰ ਦੇ ਵਿੱਚ ਫਿੱਟ ਕੀਤਾ ਹੈਗਾ। ਵੈਸੇ ਤੇ ਡਾਕਟਰ ਇਹਦੇ ਬਾਰੇ ਹਰ ਚੀਜ਼ ਬੜੀ ਡਿਟੇਲ ਨਾਲ ਦੱਸਦੇ ਨੇ, ਲੇਕਿਨ ਸਾਡੀ ਜਿਹੜੀ ਭਾਰਤੀ ਆਯੁਰਵੈਦ ਦੀ ਪੱਧਤੀ ਹੈ ਉਹ ਔਰ ਪਤੰਜਲੀ ਰਿਸ਼ੀ ਦਾ ਜਿਹੜਾ ਅਸ਼ਟਾਂਗ ਯੋਗ, ਉਹਦੇ ਵਿੱਚ ਵੀ ਸਾਨੂੰ ਆਪਣੇ ਸਰੀਰ ਦੇ ਬਾਰੇ ਬਹੁਤ ਗਿਆਨ ਔਰ ਬੜੀਆਂ ਗੱਲਾਂ ਦਾ ਪਤਾ ਲੱਗਦਾ ਹੈ, ਕਿਸ ਤਰੀਕੇ ਦੇ ਨਾਲ ਇਹ ਸਰੀਰ ਫੰਕਸ਼ਨ ਕਰਦਾ ਹੈ। ਸਾਡਾ ਹਾਰਟ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਲੀਟਰ ਜਿਹੜਾ ਬਲੱਡ ਹੈ ਉਹਨੂੰ ਸਾਡੇ ਸਰੀਰ ਨੂੰ, ਸ਼ੁੱਧ ਰਕਤ ਨੂੰ ਭੇਜਦਾ ਅੱਗੇ, ਸਾਰੇ ਸਰੀਰ ਦੇ ਵਿੱਚ ਉਹ ਜਾ ਕੇ ਸਾਨੂੰ ਜੀਵਨ ਪ੍ਰਦਾਨ ਕਰਦਾ ਹੈ। ਸਾਡੇ ਫੇਫੜੇ ਕਿੰਨੀ ਹਵਾ ਇੱਕ ਦਿਨ ਦੇ ਵਿੱਚ ਲੈ ਕੇ ਅਸੀਂ ਸ਼ਵਾਸ ਲੈਂਦੇ ਹਾਂ, ਆਕਸੀਜਨ, ਔਰ ਕਾਰਬਨ ਡਾਈਆਕਸਾਈਡ ਬਾਹਰ ਕੱਢਦੇ ਹਾਂ। ਸਾਡਾ ਲੀਵਰ ਹੈ, ਸਾਡਾ ਪੈਨਕ੍ਰੀਆਜ਼ ਹੈ, ਸਪਲੀਨ ਹੈ ਸਾਡੀ, ਲਾਰਜ ਇੰਟੈਸਟਾਈਨ, ਸਮਾਲ ਇੰਟੈਸਟਾਈਨ, ਹਰ ਚੀਜ਼ ਸਿਸਟਮੈਟਿਕ ਵੇ ਦੇ ਵਿੱਚ ਬਣੀ ਹੋਈ ਹੈ। ਤੇ ਜੇ ਇਹ ਠੀਕ ਤਰੀਕੇ ਨਾਲ ਕੰਮ ਕਰਦਾ ਹੈ ਤੇ ਤਾਂ ਹੀ ਇਹ ਸਰੀਰ ਸਾਡਾ ਸਭ ਕੁਝ ਸਾਨੂੰ ਅੱਛਾ ਲੱਗਦਾ ਹੈ। ਭਜਨ ਵੀ ਤਾਂ ਹੀ ਕੀਤਾ ਜਾਂਦਾ ਜੇ ਸਰੀਰ ਠੀਕ ਹੋਵੇ। ਹਰ ਚੀਜ਼ ਦੁਨੀਆ ਦੀ ਤਾਂ ਹੀ ਚੰਗੀ ਲੱਗਦੀ ਹੈ ਜੇ ਸਾਡਾ ਸਰੀਰ ਠੀਕ ਹੈ। ਤਾਂ ਸਰੀਰ ਨੂੰ ਠੀਕ ਰੱਖਣ ਦੇ ਲਈ ਕਈ ਤਰ੍ਹਾਂ ਦੀਆਂ ਪੱਧਤੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਇੱਕ ਯੋਗ ਦੀ ਪੱਧਤੀ ਵੀ ਹੈਗੀ ਹੈ। ਯੋਗ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਰੀਰ ਦਾ ਕਿਹੜਾ-ਕਿਹੜਾ ਅੰਗ ਹੈ ਜਿਹੜਾ ਉਹਨੂੰ ਅਸੀਂ ਪ੍ਰਭਾਵਿਤ ਕਰਦੇ ਹਾਂ। ਤੁਸੀਂ ਯੋਗ ਕਰਦੇ ਰਹੋ ਲਗਾਤਾਰ, ਕਦੇ ਤੁਹਾਡਾ ਫੈਟੀ ਲੀਵਰ ਨਹੀਂ ਹੋਏਗਾ। ਪਿੱਛੇ ਜੇ ਭਾਰਤੀ ਯੋਗ ਸੰਸਥਾਨ ਨੇ ਦੋ ਮਹੀਨੇ ਕਰੀਬ ਸ਼ਿਵਰ ਲਗਾਏ ਡਾਇਬਟੀਜ਼ ਰੋਗ ਦੇ ਉੱਤੇ। ਡਾਇਬਟੀਜ਼ ਜਿਹੜੀ ਕਿ ਬਹੁਤ ਜ਼ਿਆਦਾ ਸ਼ੂਗਰ ਅੱਜ ਕੱਲ੍ਹ ਫੈਲੀ ਹੋਈ ਹੈ। ਤੁਸੀਂ ਹੈਰਾਨ ਹੋਵੋਗੇ ਅੰਕੜਿਆਂ ਨੂੰ ਜਾਣ ਕੇ ਕਿ ਦੁਨੀਆ ਦੇ ਵਿੱਚ ਜਿੰਨੇ ਡਾਇਬਟੀਜ਼ ਦੇ ਰੋਗੀ ਨੇ ਉਹਨਾਂ ਦਾ ਪੰਜਾਹ ਪਰਸੈਂਟ ਸਿਰਫ ਇੰਡੀਆ ਦੇ ਵਿੱਚ ਨੇ, ਪੰਜਾਹ ਪਰਸੈਂਟ ਸਾਡੇ ਭਾਰਤ ਦੇ ਵਿੱਚ ਨੇ।
ਉੱਨੀ ਸੌ ਸੱਤਰ ਦੇ ਵਿੱਚ ਸਿਰਫ ਦੋ ਪਰਸੈਂਟ ਡਾਇਬਟੀ ਦੇ ਰੋਗੀ ਹੁੰਦੇ ਸੀ ਸ਼ੂਗਰ ਦੇ, ਲੇਕਿਨ ਅੱਜ ਕੱਲ੍ਹ ਜਿਹੜੀ ਇਹ ਸੰਖਿਆ ਹੈ ਇਹ ਤਿੰਨ ਕਰੋੜ ਹੈਗੀ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸੱਤ ਕਰੋੜ ਹੋ ਜਾਣੀ ਹੈ, ਚਾਰ ਕਰੋੜ ਇਹਦੇ 'ਚ ਹੋਰ ਐਡ ਹੋ ਜਾਣੇ ਨੇ। ਔਰ ਜਿਹੜੇ ਪ੍ਰੀ ਡਾਇਬਟਿਕ ਸਟੇਜ ਦੇ ਉੱਤੇ ਨੇ ਉਹ ਅਗਰ ਇਹਦੇ 'ਚ ਐਡ ਕਰ ਜਾਂਦੇ ਨੇ ਤੇ ਇਹ ਸੰਖਿਆ ਬਹੁਤ ਜ਼ਿਆਦਾ ਸ਼ੂਟ ਕਰ ਜਾਣੀ ਹੈ। ਸੋ ਸਾਨੂੰ ਆਪਣੇ ਸਰੀਰ ਦਾ ਹਰ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ, ਸਾਨੂੰ ਪਤਾ ਕਰਨਾ ਚਾਹੀ ਰੱਖਣਾ ਚਾਹੀਦਾ ਕਿ ਕਿਸ ਕਿਹੜੀ ਇੱਕ ਅਵੇਅਰਨੈਸ ਹੀ ਹੁੰਦੀ ਹੈ, ਜਾਣਕਾਰੀ ਹੁੰਦੀ ਹੈ। ਅਗਰ ਮੈਨੂੰ ਜਾਣਕਾਰੀ ਹੋਏਗੀ ਕਿਸੇ ਰੋਗ ਦੇ ਬਾਰੇ ਤੇ ਮੈਂ ਉਹਦਾ ਆਪਣੇ ਆਪ ਹੀ ਸਵਤः ਹੀ ਉਹਦਾ ਮੈਂ ਐਨਾਲਿਸਿਸ ਕਰਕੇ ਉਹਨੂੰ ਮੈਂ ਆਪਣੇ ਆਪ ਨੂੰ ਠੀਕ ਕਰ ਸਕਦਾ, ਦਵਾਈਆਂ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤਾਂ ਮੈਂ ਅੱਜ ਸਿਰਫ ਪੰਜ ਚਾਰ ਸੱਤ ਕੁ ਮਿੰਟਾਂ ਵਾਸਤੇ ਹੀ ਇੱਕ ਆਪਾਂ ਪ੍ਰਾਣਾਯਾਮ ਕਰਾਂਗੇ ਹਲਕਾ ਜਿਹਾ, ਜਿਹਦੇ ਨਾਲ ਸਾਡਾ ਸਰੀਰ ਠੀਕ ਰਹਿੰਦਾ ਹੈ। ਤੇ ਸਿਰਫ ਪੰਜ ਸੱਤ ਪੰਜ ਕੁ ਮਿੰਟਾਂ ਵਾਸਤੇ ਅਸੀਂ ਮੈਡੀਟੇਸ਼ਨ ਜਾਂ ਧਿਆਨ ਕਰਾਂਗੇ, ਜਿਹਦੇ ਨਾਲ ਸਾਡੇ ਕਈ ਰੋਗ ਠੀਕ ਹੁੰਦੇ ਨੇ। ਤੇ ਪ੍ਰਾਣਾਯਾਮ ਦੇ ਵਿੱਚ ਕਰਾਂਗੇ ਚੰਦਰਭੇਦੀ ਪ੍ਰਾਣਾਯਾਮ। ਚੰਦਰ, ਅੱਜ ਕੱਲ੍ਹ ਗਰਮੀ ਦਾ ਮੌਸਮ ਹੈ, ਬਹੁਤ ਜ਼ਿਆਦਾ ਗਰਮੀ ਲੱਗ ਜਾਂਦੀ ਹੈ, ਲੂ ਚੱਲਦੀ ਸੀ ਪਿੱਛੇ, ਹੁਣ ਵੀ ਗਰਮੀ ਦਾ ਬੜਾ ਪ੍ਰਕੋਪ ਹੈ। ਆਪਣੇ ਸੱਜੇ ਹੱਥ ਦੀ ਜਿਹੜੀਆਂ ਦੋ ਉਂਗਲੀਆਂ ਨੇ ਅੰਗੂਠੇ ਵਾਲੀਆਂ, ਉਹਨਾਂ ਨੂੰ ਮੋੜ ਲਓ ਪਲੀਜ਼, ਇਸ ਤਰ੍ਹਾਂ ਐਦਾਂ ਕਰ ਲਓ। ਇਹਨੂੰ ਪ੍ਰਾਣਾਯਾਮ ਮੁਦਰਾ ਕਹਿੰਦੇ ਨੇ ਇਸ ਨੂੰ। ਅੰਗੂਠਾ ਇਸ ਤਰ੍ਹਾਂ, ਦੋ ਉਂਗਲਾਂ ਨੂੰ ਨਾਲ ਇਸ ਤਰ੍ਹਾਂ ਮੋੜ ਲਵੋ। ਅੰਗੂਠੇ ਨੂੰ ਸੱਜੇ ना, नासिका द्वार के ऊपर रखना है और जो छोटी दोनों उंगलियां हैं उनको बाईं ओर, ਖੱਬੇ ਪਾਸੇ ਤੱਕ। ਖੱਬੇ ਕਮਰ ਗਰਦਨ ਬਿਲਕੁਲ ਸਿੱਧੀ ਕਰਕੇ ਬੈਠਣਾ ਹੈ, ਝੁੱਕ ਕੇ ਨਹੀਂ ਬੈਠਣਾ, ਤਾਂ ਹੀ ਇਹਦਾ ਫਾਇਦਾ ਹੁੰਦਾ ਹੈ। ਤਾਂ ਖੱਬੇ ਪਾਸਿਓਂ ਉਂਗਲੀਆਂ ਨੂੰ ਉਠਾ ਕੇ ਬਹੁਤ ਹੌਲੀ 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 ਸ਼ਵਾਸ ਨੂੰ ਭਰਨਾ ਸ਼ੁਰੂ ਕਰੋ। ਇਹਨੂੰ ਤੁਸੀਂ ਪੰਜ ਦੀ ਗਿਣਤੀ ਦੇ ਵਿੱਚ ਭਰਨਾ ਸ਼ੁਰੂ ਕਰੋਗੇ। ਪੂਰਾ ਸ਼ਵਾਸ ਭਰ ਜਾਏ ਤਾਂ ਖੱਬੀ ਨਾਸਿਕਾ ਨੂੰ ਬੰਦ ਕਰ ਲਓ ਔਰ ਯਥਾ ਸ਼ਕਤੀ ਸ਼ਵਾਸ ਨੂੰ ਅੰਦਰ ਰੋਕਣਾ ਹੈ। ਅੱਖਾਂ ਬੰਦ ਰੱਖਣੀਆਂ ਨੇ। ਜਦ ਨਾ ਰੁਕਿਆ ਜਾਏ ਤਾਂ ਰਾਈਟ ਸਾਈਡ ਤੋਂ ਅੰਗੂਠੇ ਨੂੰ ਹਟਾ ਕੇ ਬਹੁਤ ਹੌਲੀ ਹੌਲੀ ਬਹੁਤ ਹੌਲੀ ਹੌਲੀ ਸ਼ਵਾਸ ਨੂੰ ਬਾਹਰ ਨਿਕਾਲ ਦੇਣਾ ਹੈ। ਸ਼ਵਾਸ ਨੂੰ ਝਟਕੇ ਨਾਲ ਨਹੀਂ ਬਾਹਰ ਕੱਢਣਾ, ਬਿਲਕੁਲ ਹੌਲੀ ਹੌਲੀ। ਇਸ ਤੋਂ ਪਤਾ ਲੱਗਦਾ ਕਿ ਸਾਡੇ ਫੇਫੜੇ ਕਿੰਨਾ ਹੋਲਡ ਕਰ ਸਕਦੇ ਨੇ ਸਾਡੇ ਸ਼ਵਾਸ ਨੂੰ, ਕਿੰਨੇ ਮਜ਼ਬੂਤ ਨੇ। ਪੂਰਾ ਸ਼ਵਾਸ ਬਾਹਰ ਨਿਕਲ ਜੇ ਤਾਂ ਫਿਰ ਤੋਂ ਅੰਗੂਠੇ ਨਾਲ ਸੱਜੀ ਨਾਸਿਕਾ ਨੂੰ ਬੰਦ ਕਰ ਲਓ ਔਰ ਖੱਬੇ ਪਾਸਿਓਂ ਫਿਰ ਸ਼ਵਾਸ ਭਰਨਾ, ਪੰਜ ਦੀ ਗਿਣਤੀ 'ਚ ਸ਼ੁਰੂ ਕਰਨਾ ਹੈ।
ਪੂਰਾ ਭਰ ਜਾਏ ਤਾਂ ਪੰਜ ਦੀ ਗਿਣਤੀ 'ਚ ਹੀ ਸ਼ਵਾਸ ਨੂੰ ਅੰਦਰ ਰੋਕਣਾ ਹੈ ਔਰ ਪੰਜ ਦੀ ਗਿਣਤੀ 'ਚ ਹੀ ਸ਼ਵਾਸ ਨੂੰ ਬਾਹਰ ਨਿਕਾਲ ਦੇਣਾ ਹੈ। ਤਿੰਨ ਵਾਰੀ ਇਹਦੀਆਂ ਤਿੰਨ ਆਵਰਤੀਆਂ ਹੋਰ ਕਰਨੀਆਂ ਨੇ। ਚੰਦਰ ਭੇਦੀ ਪ੍ਰਾਣਾਯਾਮ ਕਰਨ ਨਾਲ ਸਾਡੀ ਚੰਦਰ ਨਾੜੀ ਪ੍ਰਭਾਵ 'ਚ ਆਉਂਦੀ ਹੈ, ਜਿਹੜੀ ਕਿ ਸ਼ੀਤਲਤਾ ਦਾ ਪ੍ਰਤੀਕ ਹੈ, ਠੰਡਕਤਾ ਦਾ ਪ੍ਰਤੀਕ ਹੈ। ਸਰੀਰ ਦੇ ਵਿੱਚ ਠੰਡਕਤਾ ਦਾ ਸੰਚਾਰ ਹੁੰਦਾ ਹੈ। ਸਾਡੀਆਂ ਜਿਹੜੀਆਂ ਸੁੱਤੀਆਂ ਹੋਈਆਂ ਮਾਨਸਿਕ ਸ਼ਕਤੀਆਂ ਨੇ ਉਹ ਜਾਗਰੂਕ ਹੁੰਦੀਆਂ ਨੇ ਇਹਦੇ ਨਾਲ। ਮਨੋਬਲ ਬਹੁਤ ਉੱਚਾ ਹੁੰਦਾ ਇਸ ਦੇ ਨਾਲ, ਇਸ ਕਿਰਿਆ ਨੂੰ ਕਰਨ ਦੇ ਨਾਲ। ਕਰਦੇ ਜਾਓ। ਪੰਜ ਪੂਰਨ ਆਵਰਤੀਆਂ ਕਰਕੇ ਔਰ ਸੱਜੇ ਪਾਸਿਓਂ ਸ਼ਵਾਸ ਨੂੰ ਬਾਹਰ ਕੱਢਦੇ ਹੋਏ ਬਹੁਤ ਹੌਲੀ ਹੌਲੀ ਸ਼ਵਾਸ ਨੂੰ ਨਿਕਾਲਣਾ, ਵਾਪਸ ਆ ਜਾਣਾ। ਗਰਮੀਆਂ ਦੇ ਵਿੱਚ ਇਹ ਪ੍ਰਾਣਾਯਾਮ ਨੂੰ ਕਰਦੇ ਹਾਂ ਅਸੀਂ, ਤਾਂ ਜਦੋਂ ਵੀ ਤੁਹਾਨੂੰ ਕਿਸੇ ਵੀ ਯੋਗ ਦੀ ਕਲਾਸ 'ਚ ਜਾਣ ਦਾ ਮੌਕਾ ਮਿਲੇ ਤਾਂ ਜ਼ਰੂਰ ਜਾਓ। ਇਹਦੇ ਨਾਲ ਸਰੀਰ ਸਾਡਾ ਬਹੁਤ ਠੀਕ ਰਹਿੰਦਾ ਹੈ। ਤਾਂ ਕੁਝ ਪਲਾਂ ਦੇ ਲਈ ਧਿਆਨ ਦੀਆਂ ਕੁਝ ਦੇ ਵਿੱਚ ਕਰਾਂਗੇ, ਆਪਣੇ ਆਪ ਨੂੰ ਮਿਲਾਂਗੇ, ਆਪਣੇ ਅੰਦਰ ਦੀ ਯਾਤਰਾ ਕਰਨ ਦਾ ਪ੍ਰਯਾਸ ਕਰਾਂਗੇ। ਇੱਕ ਧਿਆਨ ਥੈਰੇਪੀ ਹੁੰਦੀ ਹੈ। ਅਸੀਂ ਆਪਣੇ ਧਿਆਨ ਨੂੰ ਸਰੀਰ ਦੇ ਜਿਸ ਪਾਰਟ ਵੱਲ ਵੀ ਲੈ ਜਾਈਏ, ਅਗਰ ਉਹ ਰੋਗੀ ਹੈ ਤਾਂ ਉਹ ਵੀ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ੂਗਰ ਦਾ ਰੋਗ ਹੈ ਜਿਨ੍ਹਾਂ ਨੂੰ, ਤੁਹਾਨੂੰ ਪਤਾ ਹੈ ਪੈਨਕ੍ਰੀਆਸ ਦੇ ਨਾਲ ਇਹ ਰੋਗ ਹੁੰਦਾ ਹੈ। ਪੈਨਕ੍ਰੀਆਸ ਦੇ ਵਿੱਚ ਡਿਸਆਰਡਰ ਆਉਂਦਾ ਹੈ, ਇਨਸੂਲਿਨ ਦਾ ਬਣਨਾ ਬੰਦ ਹੋ ਜਾਂਦਾ ਹੈ। ਜੇ ਇਨਸੂਲਿਨ ਬਣਦੀ ਵੀ ਹੈ ਤਾਂ ਕੁਆਲਿਟੀ ਦੀ ਨਹੀਂ ਬਣਦੀ। ਤੇ ਵੈਸੇ ਤੇ ਸ਼ੂਗਰ ਨੂੰ ਠੀਕ ਕਰਨ ਦੇ ਲਈ ਬੜੇ ਜ਼ਿਆਦਾ ਆਸਣ ਵੀ ਹੈਗੇ ਨੇ, ਪ੍ਰਾਣਾਯਾਮ ਦੀਆਂ ਕਿਰਿਆਵਾਂ ਨੇ, ਪਰ ਇੱਕ ਬਿਲਕੁਲ ਛੋਟੀ ਜਿਹੀ ਕਿਰਿਆ ਸਿਰਫ ਦੋ ਮਿੰਟ ਦੀ ਮੈਂ ਆਪ ਜੀ ਨੂੰ ਕਰਵਾਵਾਂਗਾ। ਸਾਡੇ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਕਿ ਜਦੋਂ ਵੀ ਅਸੀਂ ਭਜਨ ਬਾਣੀ ਕਰਦੇ ਹਾਂ, ਯੋਗ ਕਰਦੇ ਹਾਂ, ਤਾਂ ਸਭ ਤੋਂ ਉੱਤਮ ਜਿਹੜੀ ਪ੍ਰਾਣ ਸ਼ਕਤੀ ਹੈ ਉਹ ਸਾਨੂੰ ਕੋਸਮਿਕ ਐਨਰਜੀ ਜਿਹਨੂੰ ਕਿਹਾ ਜਾਂਦਾ ਹੈ, ਇਹ ਸਾਨੂੰ ਪ੍ਰਾਪਤ ਹੁੰਦੀ ਹੈ ਇਸ ਬ੍ਰਹਿਮੰਡ ਦੇ ਵਿੱਚੋਂ। ਔਰ ਇਹ ਸਾਰੀ ਦੀ ਸਾਰੀ ਜਿਹੜੀ ਐਨਰਜੀ ਹੈ ਨਾ, ਪ੍ਰਾਣ ਸ਼ਕਤੀ, ਜੀਵਨਦਾਇਨੀ ਜਿਹਨੂੰ ਕਿਹਾ ਜਾਂਦਾ ਹੈ, ਇਹ ਸਾਡੇ ਸਹਸਤਰਾਰ ਚੱਕਰ ਦੇ ਵਿੱਚ ਆ ਕੇ ਇੱਥੇ ਡਿਪੋਜ਼ਿਟ ਹੋ ਜਾਂਦੀ ਹੈ, ਜਮ੍ਹਾਂ ਹੋ ਜਾਂਦੀ ਹੈ ਇੱਥੇ।
ਤੇ ਇੱਥੋਂ ਇਸ ਨੂੰ ਅਸੀਂ ਆਪਣੀ ਮਰਜ਼ੀ ਦੇ ਨਾਲ ਸਰੀਰ ਦੇ ਜਿਹੜੇ ਪਾਰਟ 'ਚ ਚਾਹੀਏ ਟਰਾਂਸਫਰ ਕਰ ਸਕਦੇ ਹਾਂ। ਸਾਡਾ ਉਹੀ ਪਾਰਟ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ, ਪਰ ਇਹਦੇ ਲਈ ਬਹੁਤ ਜ਼ਿਆਦਾ ਅਭਿਆਸ ਦੀ ਜ਼ਰੂਰਤ ਹੈ। ਤੇ ਜਿਨ੍ਹਾਂ ਨੂੰ ਸ਼ੂਗਰ ਦਾ ਰੋਗ ਹੈ ਜਾਂ ਪ੍ਰੀ ਡਾਇਬਟਿਕ ਸਟੇਜ ਦੇ ਉੱਤੇ ਹੈਗੇ ਨੇ, ਉਹਨਾਂ ਵਾਸਤੇ ਸਿਰਫ ਦੋ ਜਾਂ ਤਿੰਨ ਮਿੰਟ ਲਈ ਪਿੱਛੇ ਮੈਂ ਸੂਬਾ ਜੀ ਨੂੰ ਵੀ ਅਰਜ਼ ਕੀਤੀ ਸੀ ਕਿ ਚਲੋ ਅੱਜ ਮੌਕਾ ਮਿਲ ਗਿਆ ਸੂਬਾ ਜੀ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਮੈਨੂੰ ਇਹ ਕਰਵਾਉਣ ਦਾ। ਤੇ ਜਿਹੜਾ ਖੱਬਾ ਹੱਥ ਹੈ ਨਾ, ਇਹਨੂੰ ਆਪਣਾ ਪੈਨਕ੍ਰੀਆਸ ਸਾਡੇ ਆ ਪਸਲੀਆਂ ਦੇ ਥੱਲੇ ਹੇਠਾਂ ਵਾਲੇ ਪਾਸੇ ਹੁੰਦਾ, ਛੇ ਇੰਚ ਲੰਬਾਈ ਹੁੰਦੀ ਹੈ ਇਹਦੀ। ਇੱਥੇ ਰੱਖੋ ਆਪਣੇ ਖੱਬੇ ਹੱਥ ਨੂੰ ਔਰ ਥੋੜ੍ਹਾ ਜਿਹਾ ਇਹਨੂੰ ਦਬਾ ਕੇ ਰੱਖਣਾ। ਸੱਜਾ ਹੱਥ ਆਪਣੇ ਸਹਸਤਰਾਰ ਚੱਕਰ ਜਿਹੜਾ ਸਾਡਾ ਤਾਲੂ ਹੁੰਦਾ ਉੱਤੇ, ਉਹਦੇ ਉੱਤੇ ਰੱਖਣਾ। ਅੱਖਾਂ ਬਿਲਕੁਲ ਬੰਦ ਔਰ ਮਨ ਦੇ ਵਿੱਚ ਐਸੇ ਭਾਵ ਲਿਆਣੇ ਨੇ ਕਿ ਮੈਂ ਜਿੰਨੀ ਵੀ ਅੱਜ ਸਵੇਰ ਤੋਂ ਮੈਨੂੰ ਪ੍ਰਾਣ ਸ਼ਕਤੀ ਮਿਲੀ ਹੈ, ਉਸ ਨੂੰ ਮੈਂ ਹੌਲੀ ਹੌਲੀ ਆਪਣੇ ਪੈਨਕ੍ਰੀਆਸ ਵੱਲ ਸਥਾਨਾਂਤਰਨ ਕਰਨਾ ਹੈ, ਟਰਾਂਸਫਰ ਕਰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਨੀ ਹੈ ਕਿ ਸਤਿਗੁਰ ਜੀ ਮੈਨੂੰ ਇੰਨੀ ਕੁ ਇੰਨਾ ਕੁ ਗੁਣ ਬਖਸ਼ੋ ਕਿ ਮੈਂ ਇਸ ਅਰਜਿਤ ਕੀਤੀ ਹੋਈ ਪ੍ਰਾਣ ਸ਼ਕਤੀ ਨੂੰ ਆਪਣੇ ਪੈਨਕ੍ਰੀਆਸ ਵੱਲ ਟਰਾਂਸਫਰ ਕਰ ਸਕਾਂ। ਮਨ 'ਚ ਇਸ ਤਰ੍ਹਾਂ ਦੇ ਭਾਵ ਲਿਆਉਣੇ ਨੇ। ਹੌਲੀ ਹੌਲੀ ਇਹ ਪ੍ਰਾਣ ਸ਼ਕਤੀ ਸਾਡੇ ਪੈਨਕ੍ਰੀਆਸ ਵੱਲ ਆਣੀ ਸ਼ੁਰੂ ਹੋ ਜਾਏਗੀ, ਲੇਕਿਨ ਵਿਧੀ ਦੇ ਨਾਲ ਕਰਨਾ ਬਹੁਤ ਜ਼ਰੂਰੀ ਹੈ। ਮਨ ਨੂੰ ਇੱਧਰ ਉੱਧਰ ਨਹੀਂ ਜਾਣ ਦੇਣਾ, ਮਨ ਨੂੰ ਟਿਕਾ ਕੇ ਰੱਖਣਾ ਹੈ। ਸਿਰਫ ਧਿਆਨ ਸਹਸਤਰਾਰ ਚੱਕਰ ਦੇ ਉੱਤੇ ਔਰ ਪੈਨਕ੍ਰੀਆਸ ਦੇ ਉੱਤੇ। ਇਸ ਤਰ੍ਹਾਂ ਦੇ ਮਨ 'ਚ ਭਾਵ ਲਿਆਓ ਕਿ ਮੇਰਾ ਪੈਂਕਰੀਆਸ ਬਿਲਕੁਲ ਸਵਸਥ ਹੋ ਰਿਹਾ ਹੈ, ਇਸ ਦੇ ਦੋਸ਼ ਦੂਰ ਹੋ ਰਹੇ ਨੇ ਔਰ ਉੱਚ ਕੁਆਲਿਟੀ ਦੀ ਇਨਸੂਲਿਨ ਦਾ ਨਿਰਮਾਣ ਹੋਣਾ ਸ਼ੁਰੂ ਹੋ ਰਿਹਾ ਹੈ।
ਆ ਜਾਓ ਹੌਲੀ ਹੌਲੀ ਵਾਪਸ। ਇਹ ਬਹੁਤ ਟੈਸਟਡ ਹੈਗਾ, ਇਹਨੂੰ ਤੁਸੀਂ ਜਿਸ ਨੂੰ ਵੀ ਹੈ ਸ਼ੂਗਰ ਦੀ ਪ੍ਰੋਬਲਮ ਹੈ ਤਾਂ ਉਹ ਜ਼ਰੂਰ ਇਹਦਾ ਅਭਿਆਸ ਕਰੇ। ਕੋਈ ਇਹਦੇ 'ਚ ਟਾਈਮ ਨਹੀਂ ਲੱਗਦਾ, ਸਿਰਫ ਤਿੰਨ ਮਿੰਟਾਂ ਲਈ ਰੋਜ਼ ਇਹਦਾ ਅਭਿਆਸ ਕਰੋ ਔਰ ਪੰਦਰਾਂ ਵੀਹ ਦਿਨ ਮਹੀਨੇ ਬਾਅਦ ਇਸ ਦਾ ਤੁਸੀਂ ਰਿਜ਼ਲਟ ਦੇਖਣਾ, ਪਰ ਵਿਧੀ ਨਾਲ ਕਰਨਾ ਹੈ। ਸਿਰਫ ਤਿੰਨ ਚਾਰ ਮਿੰਟ ਦੇ ਲਈ ਮੈਡੀਟੇਸ਼ਨ 'ਚ ਧਿਆਨ 'ਚ ਬੈਠਣਾ। ਆਪਣੇ ਧਿਆਨ ਨੂੰ ਨਾਸਿਕਾ ਦੇ ਉੱਪਰ ਲੈ ਜਾਓ ਔਰ ਆਉਣ ਜਾਣ ਵਾਲੇ ਸ਼ਵਾਸ ਨੂੰ ਦੇਖਣਾ ਸ਼ੁਰੂ ਕਰੋ। ਧਿਆਨ ਸਿਰਫ ਸ਼ਵਾਸਾਂ ਦੇ ਉੱਤੇ, ਕੋਈ ਵੀ ਸ਼ਵਾਸ ਬਗੈਰ ਦੇਖੇ ਨਾ ਅੰਦਰ ਜਾਏ ਨਾ ਬਾਹਰ ਆਏ। ਇੱਕ ਦ੍ਰਿਸ਼ਟਾ ਦੀ ਤਰ੍ਹਾਂ ਆਪਣੇ ਸ਼ਵਾਸਾਂ ਨੂੰ ਦੇਖਣਾ ਹੈ। ਜਦੋਂ ਅਸੀਂ ਦ੍ਰਿਸ਼ਟਾ ਦੀ ਤਰ੍ਹਾਂ ਆਪਣੇ ਸ਼ਵਾਸਾਂ ਨੂੰ ਦੇਖਦੇ ਹਾਂ ਤਾਂ ਅਸੀਂ ਅੰਦਰ ਦੀ ਗੱਲ ਕਰਦੇ ਹਾਂ, ਆਪਣੇ ਆਪ ਨੂੰ ਅੰਦਰ ਦੇਖਦੇ ਹਾਂ। ਜਦੋਂ ਅਸੀਂ ਬਾਹਰ ਵਾਲੀਆਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਅਸੀਂ ਦਰਸ਼ਕ ਹੁੰਦੇ ਹਾਂ, ਦ੍ਰਿਸ਼ਟੀ ਦੇ ਨਾਲ ਦੇਖਦੇ ਹਾਂ। ਸੋ ਦ੍ਰਿਸ਼ਟਾ ਦੀ ਤਰ੍ਹਾਂ ਆਪਣੇ ਸ਼ਵਾਸਾਂ ਨੂੰ ਦੇਖਦੇ ਜਾਓ, ਕੋਈ ਵੀ ਸ਼ਵਾਸ ਬਗੈਰ ਦੇਖੇ ਨਾ ਅੰਦਰ ਜਾਏ ਨਾ ਹੀ ਬਾਹਰ ਆਏ। ਧਿਆਨ ਸਿਰਫ ਨਾਸਿਕਾ ਦੁਆਰ ਤੇ। ਆਪਣੇ ਸ਼ਵਾਸ, ਮਨ ਔਰ ਸਰੀਰ ਇਹਨਾਂ ਤਿੰਨਾਂ ਨੂੰ ਏਕਾਕਾਰ ਕਰਨ ਦਾ ਪ੍ਰਯਾਸ ਕਰੋ। ਜਦੋਂ ਅਸੀਂ ਆਪਣੇ ਮਨ ਨੂੰ ਸ਼ਵਾਸਾਂ ਦੇ ਦੇਖਣ ਤੇ ਲਗਾ ਦਿੰਦੇ ਹਾਂ ਤਾਂ ਮਨ ਵੀ ਕੰਟਰੋਲ 'ਚ ਆ ਜਾਂਦਾ ਹੈ। ਜਦੋਂ ਕਿਸੇ ਨੂੰ ਕਿਸੇ ਕੰਮ ਤੇ ਲਾ ਦਿੱਤਾ ਜਾਵੇ ਨਾ ਤਾਂ ਫਿਰ ਇੱਧਰ ਉੱਧਰ ਦੀ ਭਟਕਣਾ ਖਤਮ ਹੋ ਜਾਂਦੀ ਹੈ। ਮਨ ਨਿਰਵਿਚਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਮਨ ਦੇ ਵਿੱਚ ਜਿਹੜੇ ਵਿਚਾਰਾਂ ਦਾ ਬੋਝ ਇੱਕ ਦਿਨ ਦੇ ਵਿੱਚ ਕਰੀਬ ਸੱਠ ਤੋਂ ਅੱਸੀ ਹਜ਼ਾਰ ਵਿਚਾਰ ਸਾਡੇ ਮਨ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਚੋਂ ਨੱਬੇ ਪਰਸੈਂਟ ਵਿਚਾਰ ਨੈਗੇਟਿਵ ਹੁੰਦੇ ਨੇ ਔਰ ਉਹ ਨੈਗੇਟਿਵ ਵਿਚਾਰਾਂ ਦੇ ਵਿੱਚੋਂ ਅੱਸੀ ਪਰਸੈਂਟ ਵਿਚਾਰ ਰਿਪੀਟਿਡ ਥਾਟਸ ਜੋ ਬਾਰ-ਬਾਰ ਬਾਰ-ਬਾਰ ਆਤੇ ਹੈ, ਜਿਨਕਾ ਸਾਡੀ ਅੱਜ ਦੀ ਜ਼ਿੰਦਗੀ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਤਾਂ ਆਪਣੇ ਵਿਚਾਰਾਂ ਨੂੰ ਦੇਖਦੇ ਜਾਓ ਔਰ ਛੱਡਦੇ ਜਾਓ। ਕਿਸੇ ਵੀ ਵਿਚਾਰ ਦੇ ਨਾਲ ਆਪਣਾ ਮਨ ਨਹੀਂ ਲਗਾਉਣਾ। ਵਿਚਾਰ ਦਰਸ਼ਨ, ਜਦ ਅਸੀਂ ਵਿਚਾਰ ਦਰਸ਼ਨ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਵਿਚਾਰਾਂ ਤੋਂ ਨਿਜਾਤ ਮਿਲਣੀ ਸ਼ੁਰੂ ਹੋ ਜਾਂਦੀ ਹੈ ਔਰ ਮਨ ਸਾਡਾ ਨਿਰਵਿਚਾਰ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੁਣ ਇਸ ਨਿਰਵਿਚਾਰ ਮਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਲਗਾਓ। ਮਨ ਸ਼ਾਂਤ ਹੋਣਾ ਸ਼ੁਰੂ ਹੋ ਰਿਹਾ ਹੈ, ਸ਼ਾਂਤ ਹੋਣਾ ਸ਼ੁਰੂ ਹੋ ਰਿਹਾ ਹੈ, ਸ਼ਾਂਤ ਹੋਣਾ ਸ਼ੁਰੂ ਹੋ ਰਿਹਾ। ਮੈਂ ਨਿੱਜੀ ਤੌਰ ਤੇ ਇਸ ਦਾ ਅਭਿਆਸ ਕਰਕੇ ਦੇਖਿਆ ਕਿ ਜਦੋਂ ਇਸ ਅਵਸਥਾ 'ਚ ਬੈਠ ਕੇ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧਿਆਨ ਲਗਾਉਂਦੇ ਹਾਂ ਤਾਂ ਮਨ ਸ਼ਾਂਤ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਔਰ ਜਿਸ ਦਿਨ ਮੇਰਾ ਮਨ ਸ਼ਾਂਤ ਹੋ ਗਿਆ, ਉਸ ਦਿਨ ਮੇਰੀ ਬਹੁਤ ਵੱਡੀ ਉਪਲਬਧੀ ਪ੍ਰਾਪਤੀ ਹੋ ਜਾਏਗੀ। ਸੋ ਹਰ ਰੋਜ਼ ਜਦੋਂ ਵੀ ਅੰਮ੍ਰਿਤ ਵੇਲੇ ਜਾਂ ਸ਼ਾਮ ਨੂੰ ਸਮਾਂ ਮਿਲੇ ਤਾਂ ਪੰਜ ਸੱਤ ਮਿੰਟ ਧਿਆਨ ਦੇ ਵਿੱਚ ਜ਼ਰੂਰ ਬੈਠੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰੋ ਮਨ ਦੇ ਵਿੱਚ, ਬਹੁਤ ਚਮਤਕਾਰਕ ਲਾਭ ਹੋਣਗੇ ਇਹਦੇ। ਔਰ ਸਾਡੀ ਜਿਹੜੀ ਅਧਿਆਤਮਿਕ ਅਵਸਥਾ, ਸਰੀਰਕ ਅਵਸਥਾ ਬਹੁਤ ਉੱਚਤਮ ਹੋ ਜਾਏਗੀ। ਇੰਨੇ ਕੁ ਸ਼ਬਦਾਂ ਨਾਲ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।